ਡਾਟਾ ਕੇਬਲ ਸੀ ਨਾ, ਡਾਟਾ ਕੇਬਲ ਤਾਂ ਇਹ ਚ ਵੀ ਮਿਲ ਜੂ।
ਆ ਲੈ ਹੈਗੀ ਡਾਟਾ ਕੇਬਲ। ਸ਼ਾਰਜਾ ਏਅਰਪੋਰਟ ਆ ਗਿਆ ਜੀ।
ਸ਼ਾਰਜਾ ਏਅਰਪੋਰਟ ਪਹੁੰਚ ਗਏ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਯੂਨੀਫਾਰਮ ਧੋਤੀ ਵੀ ਨਹੀਂ।
ਚਲਾਨ ਹੋ ਜਾਣਾ ਜੀ ਆਪਣਾ ਫਿਰ।
ਨੀ ਨਾ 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 ਨੀ ਟਿਊਨਿੰਗ ਦੇ ਸੁਣੋ ਬਸ।
ਆ ਗਿਆ ਆ ਗਿਆ એનર્ਜੀ ਮਾ।
ਇਹ ਕੰਮ
ਤੇ ਹਾਂ ਨਾ ਵੀ ਕੋਈ ਕੰਮ ਨਾ ਛੱਡੀ ਜੀ, ਵਿਹਲੇ ਨਹੀਂ ਹੈ।
ਵਿਹਲਾ ਰਹਿਣਾ ਸਭ ਤੋਂ ਔਖਾ ਕੰਮ ਹੈ ਜੀ, ਹੱਡ ਤੋੜ।
ਬਸ ਹੋਰ ਕੀ ਚਾਹੀਦਾ ਦੋਸਤੋ, ਥਾਈਲੈਂਡ ਦਾ ਟ੍ਰਿਪ ਫ੍ਰੀ।
10 ਬੰਦਿਆਂ ਨੂੰ।
ਮਾਰਚ ਮਹੀਨੇ ਹਾਂ
ਕਰਦਾ ਘੋਲ ਨਹੀਂ, ਲਓ ਮੈਂ ਪਹੁੰਚ ਗਿਆ ਮੋਲ ਨਹੀਂ।
ਇਹ ਸਭ ਤੋਂ ਵਧੀਆ ਚੀਜ਼ ਇਸ ਲਈ ਵੀ ਹੈ, ਜਿਹੜੇ ਬੱਚੇ ਪੇਰੈਂਟਸ ਬੱਚਿਆਂ ਨੂੰ ਲਿਆਂਦੇ ਆ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸਾਰਿਆਂ ਦਾ ਆਪਣਾ ਗੋਬਿੰਦਾ ਸਰਦਾਰ ਜੀ। ਤੇ ਅੱਜ ਅਸੀਂ ਚੱਲੇ ਆ 3v2 ਗੇੜੀ ਰੂਟ ਤੇ।
ਚੱਲੇ ਅੱਜ। ਪਹਿਲਾਂ ਅਸੀਂ ਜਾਣਾ CP67, ਉੱਥੋਂ ਲੈਣਾ ਪਰਫਿਊਮ। ਬਾਈ ਪਹਿਲੇ ਦਿਨ ਦੇਖ ਕੇ ਆਇਆ ਸੀ ਸਾਫ ਜਾ
ਮੈਂ ਕਿਹਾ ਠੀਕ ਹੈ, ਕੰਟਰੀ ਘੁੰਮੂਗਾ ਨਾਲੇ ਅਲੱਗ ਅਲੱਗ।
ਮੌਜ। ਕਹਿੰਦਾ ਮੈਂ ਸੋਚਦਾ ਤਾ ਵੀ ਪਤਾ ਨਹੀਂ ਕਿਹੋ ਜਿਹੀ ਨੌਕਰੀ ਹੋਣੀ ਚਾਹੀਦੀ ਨੂੰ, ਮੇਰੀ ਵਾਈਫ ਲੈ ਕੇ ਆਈ ਹੈ। ਲੋ ਜੀ ਚੱਲ ਪਿਆ, ਅੱਜ ਚੱਲੇ ਗੋਬਿੰਦਾ ਸਰਦਾਰ, ਪਿੱਛੇ ਦਿਲਪ੍ਰੀਤ। ਦਿਲਪ੍ਰੀਤ
ਬਾਈ ਨੂੰ ਇਹਨੂੰ ਐ ਨਹੀਂ ਨਾ ਪਤਾ ਹੋਣਾ ਵੀ ਜਿੱਥੇ ਨੌਕਰੀ ਕਰ ਚੱਲਿਆ ਬਾਈ ਦਾ ਦਿਲ ਕਿਸ ਹਿਸਾਬ ਨਾਲ ਹੈ, ਇਹ ਨਹੀਂ ਪਤਾ ਹੈ ਵੀ।
ਹਾਂ, ਉਹ ਤਾਂ ਮਿਲ ਕੇ ਪਤਾ ਲੱਗਦਾ ਡਾਊਨ ਤਾਂ ਮੈਂ ਹੀ ਸੋਚ ਰਿਹਾ ਥੋੜਾ।
ਹਾਲੇ ਤਾਂ ਖੈੜ ਦੇ ਵੀ ਨੀ ਨਿਕਲੇ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਦੂਜੀ ਗੱਡੀ ਚ ਡਾਟਾ ਕੇਬਲ ਸੀ ਨਾ, ਡਾਟਾ ਕੇਬਲ ਤਾਂ ਇਹ ਚ ਵੀ ਮਿਲ ਜੂ, ਪਰ ਕਈ ਵਾਰ ਵੇਲੀ ਨਹੀਂ ਮਿਲਦੀ ਹੁੰਦੀ ਨਾ।
ਆ ਲੈ ਹੈਗੀ ਡਾਟਾ ਕੇਬਲ, ਚਾਰਜ ਲੈ। ਕਿੱਧਰ ਜਾਣਾ ਜੀ ਪਹਿਲਾਂ?
ਅਸੀਂ ਉਹ ਕਹਿੰਦੇ 3v2 ਜਾਣਾ ਜੀ।
ਇੱਥੇ ਪਹੁੰਚ ਗਏ ਹੀਰੇ।
ਅਸੀਂ ਪਹੁੰਚ ਗਏ ਜੀ ਨਿੱਜਰ ਚੌਂਕ ਤੇ।
ਨਹੀਂ ਉਹ ਇਹ ਕਿਹੜਾ ਸ਼ਾਰਜਾ ਏਅਰਪੋਰਟ ਆ ਗਿਆ ਜੀ।
ਸ਼ਾਰਜਾ ਏਅਰਪੋਰਟ ਪਹੁੰਚ ਗਏ ਜੀ।
ਇੱਥੋਂ ਲੈਣੀ ਹੁਣ ਅਸੀਂ ਟੈਕਸੀ,
ਟੈਕਸੀ ਲੈ ਕੇ ਜਾਣਾ ਸਿੱਧਾ, ਪਹਿਲਾਂ ਜਾ ਰਹੇ।
ਦੁਬਈ ਜਾਣਾ ਜੀ ਅਸੀਂ city Max, city Max, city Max hotel,
ਹਾਂ, ਸਿਟੀ ਮੈਕਸ hotel.
ਸਹੀ ਗੱਲ ਹੈ।
City Max hotel ਜਾਣਾ ਜੀ। ਤੇ ਉੱਪਰ ਜਾ ਕੇ ਫਿਰ ਅਸੀਂ ਸਵੀਮਿੰਗ ਪੂਲ 'ਚ ਨਹਾਉਣਾ ਵੀ ਹੈ ਜੀ।
ਤੁਹਾਡੇ ਹੁਣ ਕਿੰਨੇ ਤੁਹਾਡੇ ਸ਼ੂਟ ਬੁੱਕ ਹੈ ਕਿ ਸਾਰੇ?
ਸਾਡੇ ਹਾਂ ਪਰਸੋਂ ਨੂੰ ਜਾਣਾ ਸੀ ਲੁਧਿਆਣੇ ਸ਼ੂਟ ਹੈ।
ਅੱਛਾ,
ਤੇ ਮੈਂ ਵੀਡੀਓ ਐਡਿਟ ਕਰਕੇ ਦੇਣੀ ਆ ਕੱਲ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਲੋ ਜੀ
ਨਹੀਂ ਫਿਰ ਸਾਦਾ ਸਤਿ ਸ਼੍ਰੀ ਅਕਾਲ ਦਾ ਸਾਰਿਆਂ ਨੂੰ।
ਆ ਗਈ ਚੰਨੋ ਚੰਨੀ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਲੋ ਪਿੱਛੇ ਲੈ ਵੀ ਚੰਨੀ ਦਾ ਕੈਂਠਾ ਪਾਇਆ।
ਚੰਨੀ ਹੈ,
ਕੀ ਹਾਲ ਹੈ ਜੀ, ਠੀਕ ਹੋ?
ਵਧੀਆ ਜੀ, ਵਧੀਆ।
ਵਧੀਆ ਵਧੀਆ। Welcome to car.
Welcome to car.
ਲੋ ਜੀ ਬੜੀ ਹੋਰ ਚੰਨੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਸ ਵਧੀਆ ਵਧੀਆ
ਮੈਂ ਕਿਹਾ ਚੱਲ ਘੁੰਮ ਕੇ ਆਈਏ, ਥੋੜਾ ਐਂਟਰਟੇਨਮੈਂਟ ਹੋ ਜਾਏ ਜ਼ਿੰਦਗੀ 'ਚ।
ਵਧੀਆ ਗੱਲ ਹੈ, ਠੀਕ ਹੈ, ਜ਼ਰੂਰੀ ਹੈ।
ਨਾਲ ਫਿਰ ਗੋਵਿੰਦਾ ਹੀਰਾ ਵੀ ਚੱਕੇ।
ਕਈ ਵਾਰ ਬੰਦਾ ਸੋਚੀ ਜਾਂਦਾ ਦੂਰ ਦੂਰ ਜਾਣਾ, ਜਿਹਨੇ ਇੰਜੋਏ ਕਰਨਾ ਨੇੜੇ
ਹੋਰ ਫਿਰ 3v2 ਕਿੱਥੇ ਜਾਣਾ ਜੀ ਫਿਰ? ਚਾय ਚੋਰੀ।
ਜਿੱਥੇ ਤੁਸੀਂ ਲਿਜਾਓਗੇ ਅੱਜ ਤੁਹਾਡਾ ਹੈ ਸਾਰਾ।
ਘੁੰਮ ਕੇ ਕਰ ਲੈਣਾ।
ਤੁਸੀਂ ਤਾਂ ਗੱਡੀ ਚਲਾ ਰਹੇ ਹੋ, ਤੁਸੀਂ ਲੈ ਕੇ ਜਾਣਾ।
ਮੈਂ ਤਾਂ ਡਰਾਈਵਰ ਹਾਂ, ਡਰਾਈਵਰ ਮਾਲਕ ਚ
ਅੱਛਾ, ਡਰਾਈਵਰ ਵਾਲੀ ਯੂਨੀਫਾਰਮ ਤਾਂ ਪਾਈ ਵੀ ਨਹੀਂ ਤੁਸੀਂ।
ਜਾਣ ਕੇ ਤਾਈ ਪਾਈ
ਯੂਨੀਫਾਰਮ ਧੋਤੀ ਵੀ ਨਹੀਂ।
ਚਲਾਨ ਹੋ ਜਾਣਾ ਜੀ ਆਪਣਾ ਫਿਰ।
ਹੈ
ਯੂਨੀਫਾਰਮ ਤੋਂ ਬਿਨਾਂ ਗੱਡੀ ਚਲਾ ਰਹੇ ਤੁਸੀਂ।
ਨਾ, ਉਹ ਇੰਨਾ ਮੇਰੇ ਚੱਲਦੀ ਹੈ ਥੋੜੀ ਬਹੁਤੀ, ਪੱਕੇ ਡਰਾਈਵਰ ਐ ਅਸੀਂ।
ਓਹੋ, ਪਿੱਛੇ ਕੁਛ ਖੜਕੀ ਜਾਂਦਾ।
ਪਿੱਛੇ ਗਲਾਸ।
ਮੂਹਰੇ ਵੀ ਵਾਪਸ ਖੜਕ ਰਿਹਾ ਇੱਧਰ ਸਾਈਡ ਪਾ, ਰਾਈਟ ਸਾਈਡ।
समझ रहे हो? समझ रहे हो आप?
ਖੜਕਾ ਦੜਕਾ ਦਾ ਰਹਿਣਾ, ਖੜਕਾ ਦੜਕਾ ਦੇਖੋ ਟਾਈਮ ਦੇ ਹਿਸਾਬ ਨਾਲ ਖੜਕਾ ਦੇਣਾ ਦੜਕਾ ਹੋਣਾ ਜ਼ਰੂਰੀ ਹੈ।
ਅੱਗੇ ਪਿੱਛੇ ਬੋਤਲਾਂ ਪਈਆਂ ਹੀ ਰਹਿਣੀਆਂ। ਜੇ ਪਿੱਛੇ ਡਹਿ ਕੇ ਆਉਂਦਾ ਫਿਰ ਪਿੱਛੇ ਵਾਲੀ ਬੋਤਲਾਂ ਖੜਕਦੀਆਂ, ਜੇ ਮੂਹਰੇ ਡਹਿ ਕੇ ਆਉਂਦਾ ਮੂਹਰੇ ਵਾਲੀਆਂ।
ਪਰ ਅਸੀਂ ਸਾਰੇ ਸੋਫੀ ਆ ਨਾ, ਸਾਡੇ ਚ ਕੋਈ ਪੀਣੇ ਵਾਲਾ, ਮਤਲਬ ਕਿ ਮੈਨੂੰ ਛੱਡ ਕੇ। ਦੇਖੋ ਜੀ ਬਲੌਂਗੀ ਜਾਮ।
ਮੇਰੇ ਪਈ ਕੈਮਰਾ, ਮੈਂ ਤਾਂ ਕੋਈ ਬੋਲ ਵੀ ਨਹੀਂ ਰਿਹਾ। ਜਿਹੜੇ ਬੋਲ ਰਹੇ ਉਹਨਾਂ ਮੈਂ ਕਰ, ਇਹ ਤਾਂ ਚੁੱਪ ਹੈ।
ਕੈਮਰੇ ਵਾਲਾ ਵੀ ਵਿਚਾਰਾ ਕੀ ਕਰੇ, ਕਿੱਧਰ ਕਿੱਧਰ ਨੂੰ ਹੱਥ ਘੁਮਾਵੇ।
ਸਹੀ ਗੱਲ ਹੈ, ਸਹੀ ਗੱਲ ਹੈ। ਪਹਿਲਾਂ ਆਪਾਂ ਚੱਲਦੇ ਹਾਂ CP67 ਚੱਲੀਏ ਪਹਿਲਾਂ, ਮੈਨੂੰ ਥੋੜਾ ਜਿਹਾ ਕੰਮ ਹੈ ਉੱਥੇ।
ਤਾਂ ਕਸੌਲ ਚੱਲੇ ਸੀ ਗਾਣਾ ਸ਼ੂਟ ਕਰਨ।
ਕਿੱਦਣ?
ਤੁਹਾਨੂੰ ਦੱਸਦਾ ਮੈਂ ਡੇਟ। ਉਹ ਕਹਿੰਦਾ ਵੀ ਵੀਡੀਓ ਦਾ ਚੰਨੀ ਪੈਸਾ ਲਾ ਦੇਣੇ ਤੇਰੀ ਦੇ।
ਕਸੌਲ ਉਹ ਨਹੀਂ ਜਿਹੜਾ ਮਨੀਕਰਨ ਸਾਹਿਬ ਕੋਲ ਹੈ, ਬੜੀ ਦੂਰ ਚੱਲੇ।
ਹਾਂ, ਕਿਆ ਨਾਮ ਹੀ ਨਹੀਂ ਆ ਰਿਹਾ ਭਾਜੀ ਇਹਦਾ,
ਉਦਣ ਬਣਾ ਵੀ ਰਹੇ ਸੀ।
ਮਲਟੀਮੀਡੀਆ ਹੋਊਗਾ ਜੰਨੀ, ਮਲਟੀਮੀਡੀਆ
ਆ ਹੀ ਨਹੀਂ ਰਿਹਾ ਯਾਰ।
ਕਰੀ ਯਾਰ ਹੀਰੇ ਤੋਂ ਲੈ ਕੇ ਕਨੈਕਟ ਉਹਦਾ ਫੋਨ।
ਪਤਾ ਨਹੀਂ ਬਲੂਟੁੱਥ ਆ ਨਹੀਂ, ਸ਼ੋ ਨਹੀਂ ਹੋ ਰਿਹਾ।
ਆ ਲੈ ਹੀਰੇ ਦੇਖੀ, ਸ਼ੋ ਹੀ ਨਹੀਂ ਹੋ ਰਿਹਾ।
ਹੈ ਕਿਆ ਬਲੂਟੁੱਥ ਦਾ ਨਾਮ ਕਿਆ ਹੈ?
ਮਲਟੀਮੀਡੀਆ ਹੋਊਗਾ, ਹੁਣ ਗੱਡੀ ਰੋਕੂਗਾ ਨਾ ਤਾਂ ਆਊਗਾ, ਚੱਲਦੀ ਗੱਡੀ ਨਹੀਂ ਆਊਗਾ।
ਅੱਛਾ, ਇਹ ਉਹੀ ਪੁਰਾਣਾ ਸਿਸਟਮ ਕਹਿੰਦੇ, ਗੱਡੀ ਰੋਕ ਕੇ ਹੋਊਗਾ ਕਨੈਕਟ।
ਖੜ ਜੋ, ਮੈਂ ਖੜਾ ਇੱਕ ਮੜਾ ਖਿੱਚ ਦਵਾਂ ਇੱਕ ਵਾਰ ਗੱਡੀ, ਬੰਦਾ ਹੀ ਨਾ ਖਿੱਚੋ ਜਵੇ ਨਾਲ ਕੋਈ।
ਠੀਕ ਹੈ, ਠੀਕ ਆ ਗਿਆ। ਕਾਰ ਮਲਟੀਮੀਡੀਆ ਇੱਕ
ਹਾਂ ਬਸ ਆਹੀ ਆਪਣਾ ਕਾਰ ਮਲਟੀਮੀਡੀਆ
ਹਲੇ ਹੋਇਆ ਨਹੀਂ ਫਿਰ ਕਨੈਕਟ।
ਮਲਟੀਮੀਡੀਆ ਆ ਗਿਆ, ਕਾਰ ਬੀਟੀ ਆਇਆ ਹਨਾ।
ਕਾਰ ਮਲਟੀਮੀਡੀਆ ਕਹਿੰਦੇ।
ਹਾਂ, ਨਾ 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 ਨੀ ਨਾ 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 ਨੀ, ਟਿਊਨਿੰਗ ਤੇ ਸੁਣੋ ਬਸ।
ਆ ਗਿਆ, ਆ ਗਿਆ। ਐਨਰਜੀ ਮਾ ਐਨਰਜੀ ਲੈਵਲ ਚੱਕ ਹੋ ਗਿਆ, ਐਨਰਜੀ ਲੈਵਲ
ਮੈਂ ਟਿਊਨਿੰਗ ਹੀ ਸੁਣਾ ਰਿਹਾ ਹਲੇ।
ਉਧਰ ਤਾਂ ਨਹੀਂ ਕੋਈ ਆਪਸ਼ਨ ਆਉਂਦਾ ਕਨੈਕਟ ਕਰਨਾ?
ਉਧਰ ਦੇਖੀ ਜਾਣਾ।
ਪੇਅਰਿੰਗ ਅਨਸਕਸੈਸਫੁਲ ਹੋਈ
ਨਾ ਬੁੱਗੇ ਇੱਥੇ ਨਹੀਂ ਆਣਾ।
ਦੇ ਲੋ, ਸਾਡੇ ਗਾਣੇ ਨਹੀਂ ਅਟੈਚ ਹੋ ਰਹੇ, ਐਂ ਚੱਲ ਰਹੀ ਹੈ ਗੱਡੀ।
ਨਹੀਂ।
ਤੇ ਗੱਡੀ ਰੋਕਾਂ ਸਾਈਡ ਤੇ ਲੈ ਲਾਵਾਂ
ਰੋਕ ਦੋ ਮਾੜਾ ਜਿਹਾ, ਗਾਣਿਆਂ ਬਿਨਾਂ ਤਾਂ ਜਾਨ ਨਿਕਲਦੀ ਹੈ।
ਗੱਡੀ ਰੋਕਣੀ ਪੈਣੀ ਤੁਹਾਨੂੰ।
ਜਾਂ ਕਾਪੀਰਾਈਟ ਆਊਗਾ। ਅਸੀਂ ਵੀਡੀਓ ਵੀ ਸ਼ੂਟ ਕਰਨੀ।
ਕਾਪੀਰਾਈਟ ਨਹੀਂ ਆਂਦਾ ਹਲੇ ਭਾਜੀ, ਪਾਏ ਨਹੀਂ ਹਲੇ, ਤੁਸੀਂ ਸੁਣਾ ਸਕਦੇ ਲੋਕਾਂ ਨੂੰ। ਹਾਂਜੀ, ਕਿਵੇਂ ਹੋ?
ਲੈ ਹੁਣ ਦੇਖ, ਹੁਣ ਹੋਊਗਾ ਕਨੈਕਟ।
ਬਲੈਕ ਐਂਡ ਵਾਈਟ ਨਹੀਂ ਕਰਨਾ ਤਾਂ ਮੈਨੂੰ ਲੱਗਦਾ ਵਾਲਾ ਸੀਨ ਤਾਂ ਉਹ ਤਾਂ ਇਹੀ ਸ਼ੋਅ ਕਰ ਰਹੀ ਸੀ ਨਾ ਵੀ ਬੰਦਾ ਉਹ ਸੁਪਨਾ ਦੇਖ ਰਹੀ ਸੀ,
ਪਹਿਲਾਂ ਜਾਣਾ ਕਿੱਥੇ ਚੱਲੀਏ ਪਹਿਲਾਂ ਆਪਾਂ?
ਤਾਂ ਉਹਨੂੰ ਬਲੈਕ ਐਂਡ ਵਾਈਟ ਕਰਨੇ ਦੀ ਤਾਂ ਲੋੜ ਹੀ ਨਹੀਂ।
ਉਹ ਹੀਰੇ
ਹਾਂਜੀ ਹਾਂਜੀ,
ਕਿੱਥੇ ਚੱਲੀਏ ਪਹਿਲਾਂ?
ਉਹ ਤਾਂ ਪੁਰਾਣੇ ਸ਼ਾਟਾਂ ਨੂੰ ਕਰਦੇ ਹੁੰਦੇ ਬਲੈਕ ਐਂਡ ਵਾਈਟ।
ਲਾਉਣਾ।
ਮੈਂ ਕਿੱਥੇ ਚੱਲੀਏ? ਲਾਣਾ ਨਹੀਂ,
ए रहा नहीं जाता, तड़प ही ऐसी है ना।
ਲਾਣਾ ਵਾਲੇ 6 ਤਾਂ ਵੱਜ ਲਵਾਂ,
ਓਕੇ ਓਕੇ ਓਕੇ,
8 ਵੱਜ ਗਏ।
ਮਾਲ ਪੀਆਰ ਮਾਲ ਹੁਣ ਕਾਫੀ ਪੁਰਾਣਾ ਹੋ ਗਿਆ, ਕਿਉਂਕਿ ਉਹਨਾਂ ਨੇ ਮਾਲ ਦੇ ਵਿੱਚ ਕੁਝ ਚੇਂਜ ਵੀ ਨਹੀਂ ਕਰਦੇ ਨਾ, ਉਹੀ ਚੀਜ਼ਾਂ ਉਹੀ ਬਿਲਡਿੰਗ ਹੈ।
ਹਾਂ ਹਾਂ, ਸਭ ਵਧੀਆ ਬਾਈ, ਠੀਕ ਆ।
ਮਾੜਾ ਮੋਟਾ ਕੁਝ ਨਵੀਂ ਚੀਜ਼ ਆਈਟਮ ਲਿਆ ਕੇ ਮਾਲ ਦੇ ਵਿੱਚ ਲਾਣੀ ਚਾਹੀਦੀ ਆ।
ਦੇਖੋ ਜੀ, ਸਵੇਰ ਦੇ
ਫਾਈਲ ਲਾਉਣੀ ਪੈਣੀ।
ਹਾਂ,
ਗਏ ਵੇ ਸੀ ਸ਼ੂਟ ਤੇ, ਮੈਂ ਦੱਸਿਆ ਨਹੀਂ ਸਰਪ੍ਰਾਈਜ਼। ਮੈਂ ਇਹਨਾਂ ਨੂੰ ਕਹੀ ਗਿਆ 3V ਕਿੱਥੇ ਕਿੱਥੇ ਲੈ ਕੇ ਜਾਣਾ,
ਇਹ ਤਾਂ ਝਟਕਾ ਹੀ,
3v2।
3v2।
ਇਹ ਤਾਂ ਸਰਪ੍ਰਾਈਜ਼ ਨਹੀਂ ਹੈ ਸਾਡੇ ਲਈ ਇੱਕ, ਅਸੀਂ ਤਾਂ ਸ਼ੌਕ ਹੀ ਹੋਏ ਹਾਂ ਕੁਛ, ਕਿਉਂਕਿ
ਸ਼ੌਕ ਹੋ ਗਏ ਕਿਉਂਕਿ ਇੱਕਦਮ ਤੇ ਮੂਡ ਬਣਿਆ ਵੀ ਸੀਪੀ। ਮੈਂ ਐਕਚੁਅਲੀ ਮੇਰੇ ਮਾਈਂਡ 'ਚ ਤਾਂ ਸੀਗਾ ਪਹਿਲਾਂ ਹੀ।
ਅਸੀਂ ਨਾ ਉਸ ਹਿਸਾਬ ਨਾਲ ਤਿਆਰ ਹੋ ਕੇ ਆਏ ਤੇ ਵੀ ਚੱਲ 3v2 ਚ ਜਾਣਾ।
ਤਿਆਰ ਹੋ ਕੇ ਨਹੀਂ ਆਏ, ਮਤਲਬ ਅਸੀਂ ਹਿਸਾਬ ਤਾਂ ਕੋਈ
ਪੱਕਾ ਤਾਂ ਨਹੀਂ ਥੋੜੇ ਬੰਨੀਆਂ ਵੀ ਆ।
ਇਹ ਹੀਰੇ ਨੇ ਤਾਂ ਵੱਟ ਕੱਢੇ ਪਏ ਆ।
ਪੱਗਾਂ ਤਾਂ ਚਲੋ ਬੰਨਣੀ ਹੈ ਚਲੋ।
ਚਲੋ ਕੋਈ ਨਹੀਂ,
ਚੰਨੀ ਤਿਆਰ ਹੋਇਆ ਵਾ? ਚੰਨੀ, ਤੂੰ ਤਿਆਰ ਹੈ?
ਤਿਆਰ ਤਿਊਰ ਦਾ ਕੋਈ ਨਹੀਂ, ਕਹਿੰਦੇ ਬੰਦਾ ਬ੍ਰਾਂਡ ਹੋਣਾ ਚਾਹੀਦਾ ਕੱਪੜਿਆਂ ਕੁਪੜਿਆਂ ਦਾ। ਕੋਈ
ਸਹੀ ਗੱਲ।
ਸਹੀ ਗੱਲ ਹੈ, ਬੰਦਾ ਬ੍ਰਾਂਡ ਹੋਵੇ ਜੇ ਕੱਛੇ ਚ ਆ ਜਾਵੇ ਜੀ, ਬ੍ਰਾਂਡ ਤਾਂ ਬ੍ਰਾਂਡ ਹੀ ਰਹਿਣਾ।
ਚੈਕਿੰਗ
ਬ੍ਰਾਂਡ ਤੇ ਗਾਣਾ ਗਾਇਆ ਕਦੇ ਕੋਈ ਤੁਸੀਂ?
ਗੱਲ ਇਹ ਵੀ ਹੈ, ਸਾਨੂੰ ਇਹ ਹੋ ਜਾਂਦਾ ਵੀ ਗਾਣੇ ਵਾਲਾ ਚੈਨਲ ਹੈ, ਵੀ ਕਿਉਂ ਬਲੌਗ ਜੇ ਸ਼ੁਰੂ ਕਰਨੇ ਆ।
ਅਸੀਂ ਵਿਆਹ ਦੀ ਵੀ ਸਟੋਰੀ ਨਹੀਂ ਪਾਉਂਦੇ।
ਅੱਛਾ ਅੱਛਾ ਅੱਛਾ।
ਜੇ ਸ਼ੁਰੂ ਕਰੇ ਵੀ ਹਮ ਇੱਕ ਵਾਰੀ ਫਿਰ ਤਾਂ ਪਾਈ ਜਾਂਦਾ ਬੰਦਾ।
ਚਲੋ ਬਾਕੀ ਸਾਡੇ ਵਲੌਗਾਂ 'ਚ ਦੇਖਦੇ ਰਹੋ ਇਹਨਾਂ ਦੇ ਵਲੌਗ। ਗੋਬਿੰਦਾ ਸਰਦਾਰ।
ਸਾਡੇ ਵਲੋਗ ਸੱਚ ਤਾਂ ਬਣਦਾ ਨਹੀਂ, ਚੱਲ ਤੁਸੀਂ ਬਣਾ ਰਹੇ ਤਾਂ ਤੁਹਾਡੀ ਸਪੋਰਟ ਨਾਲ ਅਸੀਂ ਵੀ ਵਲੋਗਾਂ 'ਚ ਆਉਣ ਜੋਗੇ ਹੋ ਗਏ।
ਨਾ ਨਾ ਬਾਈ,
ਸਹੀ।
Thank you.
Love you.
ਲਾ ਇਹਨੂੰ ਪਤਾ ਨੀ ਕਿਹਨੂੰ ਨਾ ਕਹਿ ਦੀ ਲਵ you.
ਉਹਨੇ ਜਗਜੀਤ ਸੰਧੂ ਨੇ ਦੱਸਿਆ ਤਾਂ ਫੁੱਲ ਫਾਰਮ ਵਲੌਗ ਦੀ, ਕਹਿੰਦਾ
ਹਾਂ,
ਕੀ?
ਵਲੌਗ ਵੀ ਵੀ ਤੋਂ ਵਿਹਲੇ ਲੋਕ, ਅੱਗੇ ਵਲੌਗ ਵਿਹਲੇ ਲੋਕ,
ਹਾਂ, ਵਿਹਲੇ ਲੋਕ।
ਵਿਹਲੇ ਲੋਕ।
ਵਲੌਗ ਵਿਹਲੇ ਲੋਕ।
ਮਤਲਬ ਕਿ ਹੁਣ ਮੈਨੂੰ ਕਹਿ ਰਿਹਾ ਇਹ ਵਿਹਲੇ ਲੋਕ। ਮੈਂ ਵਿਹਲਾ ਹੀ ਆ ਨਾ ਮੈਨੂੰ ਲੱਗਦਾ
ਨਾ ਨਾ ਜੀ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਜੀ।
ਕਹਿੰਦਾ ਨਹੀਂ ਤੇ ਕੰਮ ਕੀ ਕਰਦਾ ਭਲਾ?
ਹੈ।
ਮੈਂ ਵਿਹਲਾ ਆ, ਛੱਡੀ ਨਾ ਇਹ ਕੰਮ।
ਤੇ ਹਾਂ ਨਾ ਵੀ ਕੋਈ ਕੰਮ ਨਾ ਛੱਡੀ ਇਹਦੀ, ਵਿਹਲਾ ਹੀ ਹੈ।
ਵਿਹਲਾ ਰਹਿਣਾ ਸਭ ਤੋਂ ਔਖਾ ਕੰਮ ਹੈ ਜੀ, ਹੱਡ ਤੋੜ ਮਿਹਨਤ ਕਰਦੇ ਅਸੀਂ ਵਿਹਲਾ ਰਹਿਣ ਵਾਸਤੇ।
ਸਹੀ ਗੱਲ ਹੈ।
ਹਾਂ,
ਤੂੰ ਮੇਰੇ ਲਈ ਰੋਟੀ ਲੈ ਕੇ ਆਇਆ?
ਕਈ ਲੋਕ ਕੰਮ ਤਾਂ ਕਰਦੇ ਵੀ ਮੈਂ ਅੱਗੇ ਵਿਹਲਾ ਰਹਾ, ਬਿਜ਼ਨਸ ਸੈੱਟ ਕਰਦੇ
ਮੈਂ ਤੈਨੂੰ ਪਰਸੋਂ ਕਹਿੰਦਾ ਰੋਟੀ, ਜਦੋਂ ਫੋਨ ਕਰਿਆ ਤਾ, ਜਦੋਂ ਤੂੰ ਡਕਾਰ ਤੇ ਡਕਾਰ ਛੱਡੇ ਵੇ ਤੇ ਉਹਦੇ ਕੀ ਕਰ ਰਿਹਾ ਤੂੰ ਬੇਟਾ?
ਅੱਛਾ ਅੱਛਾ, ਹਾਂ
ਪਾਸੇ ਨੂੰ ਕੱਢਿਆ ਨਾ।
ਮੈਂ 69 ਨੂੰ ਉਹ ਐਕਚੁਅਲੀ ਮੈਂ ਚਲੇ ਗਿਆ ਸਿੱਧੀ ਰੋਡ ਤੇ, ਉੱਥੇ ਮੈਨੂੰ ਲੱਗਿਆ ਵੀ ਜਾਮ ਨਾ ਆ ਜਾਵੇ, ਫਿਰ ਮੈਂ ਅੰਦਰੋਂ ਪਾ ਲਈ ਗੱਡੀ।
ਨਾ ਠੀਕ ਹੈ ਜੀ, ਸਿਆਣੀ ਗੱਲ।
ਅੱਛਾ,
ਜਾਂ ਮੈਂ ਗੱਲ ਬੋਲ ਦਿੰਦਾ ਬਾਈ, ਕੈਮਰਾ ਕਰਦਾ ਦੱਸ ਤੇ ਮੈਂ ਕਿਆ ਬੋਲਿਆ।
ਠੀਕ ਇਹ ਨਾ ਟ੍ਰੇਡ ਕਰਿਆ ਵੀ ਜਦੋਂ ਬੋਲੇ ਜਦੀ ਕੈਮਰਾ ਕੱਢ ਲੈਣਾ।
ਨਹੀਂ, ਗੱਲ ਬੋਲਣ ਤੋਂ ਬਾਅਦ ਕਰਦਾ ਨਾ ਵੀ ਸਿਆਣੀ ਗੱਲ ਹੈ ਜੀ।
ਨਾ। ਸਿਆਣੀ ਗੱਲ ਹੈ, ਸਹੀ ਹੈ। ਮੁੰਡਾ ਮਿਹਨਤੀ ਹੈ ਜਿਹੜਾ ਸਾਡਾ, ਜਿਹੜਾ ਸਾਡੀ ਜਿਹੜੀ ਦੇਖੋ ਅਸੀਂ ਤਾਂ ਹੈ ਜਿਹੜੇ ਬੈਕ ਐਂਡ ਤੇ ਜਿਹੜੇ ਮਿਹਨਤ ਕਰ ਰਹੇ ਆ, ਉਹਨਾਂ ਲਈ ਵੀ ਇੱਕ ਵਾਰੀ ਤਾੜੀਆਂ ਮਾਰਿਓ ਤੇ ਕਮੈਂਟਸ 'ਚ ਉਹਨਾਂ ਨੂੰ ਕਿਹੋ ਜਿਹੜਾ ਵਲੌਗ ਬੰਦਾ ਸ਼ੂਟ ਕਰ ਰਿਹਾ, ਉਸ ਤੋਂ ਬਾਅਦ ਉਹਨੂੰ ਐਡਿਟ ਕਰੂਗਾ, ਉਹਦੀ ਮਿਹਨਤ ਲੱਗ ਗਈ।
ਹਾਂ ਬਾਈ, ਸਭ ਤੋਂ ਪਹਿਲਾਂ ਤਾਂ ਹਾਂ ਬਾਈ ਨੂੰ ਫੋਲੋ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਦੇ, ਮਤਲਬ ਕਿਆ ਆਈਡੀ ਮੈਨੂੰ ਪਤਾ ਨਹੀਂ ਵੈਸੇ, ਸ਼ੇਅਰ ਕਰੋ ਬਸ
ਕਿਹੜੀ ਆਈਡੀ ਮੇਰੀ?
ਤੇ ਚੈਨਲ ਨੂੰ ਵੀ ਫੋਲੋ ਕਰੋ।
ਬਾਈ ਦੀ ਜਿਹੜਾ ਵੀਡੀਓ ਬਣਾ ਰਿਹਾ।
ਐਨੀ ਤਾਂ
ਉਹ zora vlogging ਹੈ, ਉਹਨੂੰ
ਹਟਾਈ ਤੀ,
ਹਾਂ, ਤੁਸੀਂ ਜ਼ੋਰਾ ਵਲੌਗ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ।
ਫੋਲੋ ਕਰੋ, ਫੋਲੋ।
ਕਿਆ ਨਾਮ ਹੈ ਜੀ ਚੈਨਲ ਦਾ?
ਹਲੇ ਤਾਂ ਚੰਨੋ ਚੰਨੀ ਹੋਇਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੁਸੀਂ ਜਦ ਨੂੰ ਪਾਣਾ ਚੇਂਜ ਕਰਨਾ ਤੁਸੀਂ ਨਾਮ ਜਾਂ ਕਿਵੇਂ? ਹਲੇ ਹਾਲੇ ਤਾਂ ਲੇਟ ਕਰੋਗੇ ਤੁਸੀਂ।
ਹਾਂ, ਕਰਨਾ ਹਲੇ।
ਹਾਂ, ਜਿਹੜਾ ਵੀ ਚੈਨਲ ਤੁਹਾਨੂੰ ਸ਼ੋਅ ਹੋ ਰਿਹਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਨੂੰ ਵੀ ਫੋਲੋ ਕਰ ਲਿਓ ਜੀ। ਬਾਈ ਕਿਸੇ ਸਾਨੂੰ ਤਾਂ ਜਾਣਦੇ ਹੀ ਆ ਤੁਸੀਂ।
ਸਾਨੂੰ ਇੰਨੇ ਕੁ ਫੋਨ ਤਾਂ ਜਾਣਦੇ ਹੀ ਹੈ।
ਨਾਮ ਨਹੀਂ ਲਿਖਦਾ ਹੁੰਦਾ, ਕਹਿੰਦਾ ਚੈਨਲ ਨੂੰ ਫੋਲੋ ਕਰੋ ਜਿਹੜਾ ਮਰਜ਼ੀ ਹੈ।
ਬਸ ਬਸ ਬਸ। ਬਾਕੀ ਆਫਰ ਵੀ ਹੈਗੀ ਸਾਡੀ। ਚੰਨੀ, ਆਫਰ ਕਿਹੜੀ ਹੈ ਦੱਸੀ?
ਆਫਰ ਹੈਗੀ ਐ ਵੀ ਤੁਹਾਨੂੰ।
ਜਿਹੜਾ ਕਮੈਂਟ ਕਰੂਗਾ 10 10 20 20, ਉਹਨਾਂ ਨੂੰ ਤੀਸਰੇ ਮਹੀਨੇ ਥਾਈਲੈਂਡ ਦਾ ਟ੍ਰਿਪ ਫ੍ਰੀ।
10 ਬੰਦਿਆਂ ਨੂੰ
ਬਸ ਹੋਰ ਕੀ ਚਾਹੀਦਾ ਦੋਸਤੋ, ਥਾਈਲੈਂਡ ਦਾ ਟ੍ਰਿਪ ਫ੍ਰੀ।
10 ਬੰਦਿਆਂ ਨੂੰ।
ਮਾਰਚ ਮਹੀਨੇ ਚ, ਜਿਹਦੇ ਪਾਸਪੋਰਟ ਨਹੀਂ ਕਰੇ।
ਯਾਦ ਕਰੋ, ਪਟਾਇਆ ਘੁਮਾ ਕੇ ਲੈ ਕੇ ਆਉਂਗੇ।
ਪਟਾਇਆ
ਇਹ ਡਰਾ ਰਿਹਾ ਬੰਦਿਆਂ ਨੂੰ।
ਪਟਾਇਆ ਕਿ ਪਤਾਇਆ?
ਪਤਾਇਆ।
ਪਤਾਇਆ, ਅੱਛਾ, ਮੈਂ ਤਾਂ ਪਟਾਇਆ ਹੀ ਕਹਿਣਾ।
ਪਟਾਇਆ ਘੁਮਾ ਕੇ ਲੈ ਕੇ ਆਉਂਗੇ ਥਾਈਲੈਂਡ।
ਜਿਹਦੇ ਪਾਸਪੋਰਟ ਨਹੀਂ ਬਣੇ, ਪਾਸਪੋਰਟ ਬਣਵਾ ਲਓ। ਲੋ ਜੀ, ਆਓ, welcome to 69।
69 ਨਹੀਂ, 67।
67।
ਗੱਡੀ ਕਰਤੀ ਜੀ ਪਾਸ।
ਜਿੱਥੇ ਮਾਲ ਜਿਹੜਾ ਹੈਗਾ ਬਹੁਤ ਜ਼ਿਆਦਾ ਚੱਲ ਗਿਆ ਤੇ ਅਸੀਂ ਵੀ ਮਾਲ ਦੀ ਹੁਣ ਕਰਨ ਆਏ ਆ ਇੱਥੇ ਮਸ਼ਹੂਰੀ, ਉਦਘਾਟਨ ਤਾਂ ਬਹੁਤ ਹੋ ਗਿਆ ਤੇ
ਉਦਘਾਟਨ।
ਪ੍ਰੋਮੋਸ਼ਨ।
ਮਾਲ ਵਾਲਿਆਂ ਨੇ ਸਾਨੂੰ ਦਿੱਤੀ ਮਸ਼ਹੂਰੀ ਦਾ ਕਿੰਨਾ ਦਿੱਤਾ ਆਪਾਂ ਨੂੰ, ਕਿੰਨੇ ਪੈਸੇ ਦਿੱਤੇ ਸਾਨੂੰ? ਦਿੱਤਾ 15 ਲੱਖ ਰੁਪਏ ਦਿੱਤਾ,
15 ਲੱਖ ਰੁਪਇਆ,
ਦੇਖ ਲਓ ਜੀ।
ਜਿਹਦੇ ਵਿੱਚ ਤਾਂ 10 ਲੱਖ ਮੇਰੇ ਤੇ 2 ਲੱਖ ਇਹਦੇ ਤੇ ਬਾਕੀ ਚੰਨੀ ਦੇ ਵਿੱਚ ਹੈਗੇ ਆ।
5 ਲੱਖ ਮਿਲ ਤੇ ਬਾਕੀ ਸਾਰਾ ਵੜਦਾ।
ਮੇਰੇ
ਚੰਨੀ ਦਾ ਹੈਗਾ 1 ਲੱਖ, ਥੋੜਾ ਤਾਂ ਉਹੀ 20 ਹਜ਼ਾਰ ਹੈ।
ਤੇ ਬਾਕੀ ਸਾਰੇ ਕਮੈਂਟ ਕਰਕੇ ਦੱਸਿਓ ਮੈਂ ਕਿੱਦਾਂ ਦੀ ਲੱਗ ਰਹੀ ਹਾਂ ਮੇਰੀ ਨਵੀਂ ਲੁੱਕ 'ਚ। ਮੈਂ ਕਿਹਾ ਕਿਸੇ ਹੋਰ ਨੇ ਤਾਂ ਕੰਪਲੀਮੈਂਟ ਕੀਤਾ ਨਹੀਂ, ਮੈਂ ਖੁਦ ਹੀ ਪੁੱਛ ਲਵਾਂ।
ਓ ਲੱਕ ਮੇਰੇ ਕਾਲਜੇ ਤੇ ਠਾਲ ਦੇ ਭੁਚਾਲ ਨੀ, ਚੱਲਿਆ ਨੀ ਕੱਲ ਦਾ ਚਲਾ ਦੇ ਕਾਲਾ ਨਾਲ ਨੀ।
ਐਂ ਹੀ ਰਹਿੰਦਾ ਹੁਣ ਇਹ ਸਜਾਇਆ ਵਾ।
ਚੱਲਦੀ ਦਾ ਨਾਮ ਗੱਡੀ ਆ, ਚੱਲ ਰਿਹਾ। ਮੈਂ ਵੀ ਕਦੇ ਬੀਆਰ ਵੀ ਸਜਾਇਆ ਕਰਦਾ ਵਾ।
ਲੋ ਜੀ, welcome to.
ਮੈਂ ਸੈਂਡ ਕਰ ਦੂੰਗਾ ਤੁਹਾਨੂੰ ਫੋਟੋ, ਬੜੀ ਘੈਂਟ ਹੈ ਮੇਰੇ ਫੋਨ।
ਹਾਂ ਵਧੀਆ ਆ ਗਏ ਜੀ। ਮਾਲ ਕਿਹੜਾ? CP67
67
main gate ਤੋਂ ਐਂਟਰ ਹੋਣਾ।
ਲਾਈਕ ਅ ਹੈਵਨ CP67।
ਇੱਧਰ ਚੱਲਦੇ ਆ,
ਇਹ ਉੱਧਰ ਗੇਟ ਕੋਲੇ ਜਾਣਾ ਉੱਧਰ।
ਮੇਨ ਤੋਂ ਚੱਲਦੇ,
ਚੱਲ ਉੱਧਰ ਹੀ ਚਲਾ ਕੋਈ
ਇੱਧਰ ਆਇਆ ਚ ਨਹੀਂ, ਮੇਨ ਤੋਂ ਹੀ ਐਂਟਰ ਹੁੰਦੇ।
ਚੱਲਦੇ। ਮੈਂ ਤਾਂ ਹੈਰਾਨ ਹੈ, ਚੰਡੀਗੜ੍ਹ ਨਾਲੋਂ ਵੀ ਵਧੀਆ ਤਾਂ ਮੋਹਾਲੀ ਹੈ।
Welcome to city mall. ਚੱਲ ਹੁਣ
ਕਿਆ ਬਾਤ ਹੈ, ਲਾਈਟਾਂ ਹੀ ਬੜੀਆਂ ਘੈਂਟ ਹੈ।
ਦੇਖੋ ਉੱਪਰ ਨਜ਼ਾਰਾ ਪੈਣ।
ਕਹਿੰਦਾ ਨਜ਼ਾਰਾ ਭਾਜੀ, ਕਹਿੰਦਾ ਨਜ਼ਾਰਾ ਭੈਣ
ਵਾਓ ਵੀਰੇ, ਇੱਧਰ ਵੀ ਦਿਖਾਇਓ, ਉੱਧਰ ਵੀ ਦਿਖਾਇਓ।
ਗਾਲ ਪਹਿਲਾਂ ਨਿਕਲਦੀ ਸਾਲੀ।
ਭਾਜੀ।
ਪੈ ਨਹੀਂ ਦੀ ਕਹਿ ਦਿਆ ਕਰੋ, ਨਜ਼ਾਰਾ ਪੈ ਨਹੀਂ ਦੀ।
ਯਾਰ ਮੈਂ ਤਾਂ ਮਾਲ ਦੀ ਥੀਮ ਦੇ ਨਾਲ ਦਾ ਹੀ ਸੂਟ ਪਾਈ ਲੱਗਦਾ।
ਐ ਨਾ ਕਰੋ ਯਾਰ।
ਠੀਕ ਹੈ, ਵਧੀਆ, ਹੋਰ ਕਿਆ।
ਆ ਕੇ ਤਾਈਆਂ ਆਈਆਂ ਬੋ ਬੋ
ਤੁਸੀਂ ਤਾਂ ਕੋਈ ਕੰਪਲੀਮੈਂਟ ਵੀ ਨਹੀਂ ਕੀਤਾ, ਮੈਂ ਆਪ ਹੀ ਆਪਣੀ ਤਾਰੀਫ ਕਰਤੀ।
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਆਂਦੇ ਦੇਖ ਲਈ ਸੀ
ਮੈਂ ਪਹਿਲਾਂ ਹੀ ਤਾਰੀਫ ਕਰਦੀ ਖੁਦ ਦੀ ਵਲੌਗ 'ਚ।
ਉਹ ਤੇਰੇ ਥੀਮ ਦੇ ਨਾਲ ਦੀ।
ਬਸ ਐਸੀ ਉਹਦੀ ਡਰੈਸਾਂ ਦੇ ਬਸ।
ਬਾਕੀ ਬਹੁਤ ਸਜਾਇਆ ਵਾ ਨਾ।
ਦੁਬਈ ਨੂੰ ਮੈਂ
ਠੀਕ ਆ। ਦੁਬਈ ਮਾਰੀ ਕੋਈ ਦੇ ਵੀ ਡਾਇਲੋਗ ਦੁਬਈ ਤੂੰ ਤਾਂ ਹੁਣੇ ਬਣਾ ਦੇਣਾ ਨਾ CP67 Dubai. ਨਿਕਲ ਨਹੀਂ ਰਿਹਾ ਨਾ, ਨਿਕਲ ਨਹੀਂ ਰਿਹਾ।
ਲਾਈਕ ਅ ਹੈਵਨ।
ਕੈਮਰਾ ਤੇਰੇ ਭਾਈ ਆਈ ਰੇ, ਡਾਇਲੋਗ ਬੋਲ ਰਿਹਾ।
ਸੱਚੀ ਉਹ ਮੈਂ ਨਹਾਉਣ ਧੋਣ ਲੱਗਿਆ ਕਰਦਾ ਘੋਲ ਨੀ, ਲਓ ਮੈਂ ਪਹੁੰਚ ਗਿਆ ਮੌਲ ਨੀ।
ਹਾਂ ਹਾਂ,
ਉਹਦਾ ਵਾਸ਼ਰੂਮ,
ਭੂਤ। ਮੈਂ ਉਹਦੇ ਪੁੱਛਿਆ ਵੀ ਪਰਫਿਊਮ ਕਿੱਥੋਂ ਮਿਲਦਾ, ਉਹਦੇ ਕਹਿੰਦਾ ਵਾਸ਼ਰੂਮ ਚ, ਉਸ ਤਰ੍ਹਾਂ ਵਾਸ਼ਰੂਮ।
ਮੈਂ ਵਾਸ਼ਰੂਮ ਜਾਣਾ ਨਾ।
ਬਾਹਰ ਠੰਡ ਬੜੀ ਤੀ, ਅੰਦਰ ਨਿੱਘ ਹੈ ਹੁਣ।
ਇਸ ਕਰਕੇ ਅੰਦਰ ਆ ਚੁੱਕੇ।
ਕਦੇ ਦਿਨ ਬਾਅਦ।
ਲੋ ਜੀ, ਚੰਨੀ ਨੇ ਇੱਕ ਕਸਟਮਰ ਲੱਭਿਆ ਮੇਰੇ ਲਈ ਅਮਰੀਕਾ ਦਾ ਵੀਜ਼ਾ।
ਹਾਂ, ਸੋ ਆਪਣਾ ਮਤਲਬ ਕਿ ਪਿੰਡ ਦਾ ਹੀ ਮੁੰਡਾ ਏ ਤੇ ਉਹ ਮੈਨੂੰ ਕਹਿੰਦਾ ਚੰਨੀ ਮੈਂ ਤੈਨੂੰ ਨਾਲ ਲੈ ਕੇ ਜਾਣਾ ਤੇ ਤੇਰੇ ਤੇ ਮੈਂ ਟਰਸਟ ਕਰਦਾ।
ਹਾਂ
ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਮੇਰੇ ਤੇ ਭਰੋਸਾ ਹੈ ਤਾਂ ਤੁਸੀਂ ਦਾ ਫਿਊਜ਼ਨ ਵਰਲਡ ਵਾਲਿਆਂ ਤੋਂ ਵੀਜ਼ਾ ਲਵਾਓ, ਕਿਉਂਕਿ ਭਾਈ ਇੱਥੇ ਮੈਂ ਗਰੰਟੀ ਲੈ ਸਕਦਾ,
ਸਹੀ ਗੱਲ ਹੈ। ਦੇਖੋ ਜੀ, CP67 ਚ ਵੀ ਸਾਡੀ ਮਸ਼ਹੂਰੀ ਪੂਰੀ।
ਬਾਕੀਆਂ ਦਾ ਮੈਨੂੰ ਪਤਾ ਨਹੀਂ, ਬਾਕੀਆਂ ਦੀ ਮੈਂ ਗਰੰਟੀ ਵੀ ਲੈ ਸਕਦਾ, ਪਰ ਇਹਨਾਂ ਦੀ ਮੈਂ ਗਰੰਟੀ ਲੈ ਸਕਦਾ ਕਿਉਂਕਿ ਆਪਣੇ ਭਰਾ ਵੀ ਹੈ,
ਆ ਜਾ, ਆ ਜਾ, ਤੂੰ ਵੀ ਆ ਜਾ।
ਇਸ ਕਰਕੇ।
ਚਾਚਾ ਵਾਓ।
ਹੁਣ ਜਾ ਕਿੱਧਰ ਨੂੰ ਰਹੇ ਆਪਾਂ?
ਬਸ ਘੁੰਮ ਰਹੇ ਆ।
ਤੁਸੀਂ ਲੈ ਕੇ ਚੱਲ ਵਾਸ਼ਰੂਮ ਲੱਭ ਰਿਹਾ।
ਅੱਛਾ, ਵਾਕ ਹੋ ਰਹੀ, ਵਾਕ। ਵਾਸ਼ਰੂਮ ਬਹੁਤ ਦੂਰ ਹੈ ਜੀ। CP67 ਚ ਦੇਖੋ ਸਪੈਸ਼ਲ ਸਾਹਮਣੇ।
ਸਾਹਮਣੇ ਹੁੰਦਾ, ਅੱਗੇ ਜਾ ਕੇ ਸ਼ਾਇਦ ਉੱਪਰ ਹੋਊਗਾ,
ਪਤਾ ਨਹੀਂ ਯਾਰ ਕਿਹਨੇ ਦੱਸਿਆ ਕਿਹੜੇ ਫਲੋਰ ਤੇ ਹੈ।
ਉੱਪਰ ਹੀ ਹੋਊਗਾ, ਸਿੱਧਾ ਚੱਲੋ।
ਉੱਪਰ ਵਾਲੇ ਤੇ ਸਾਹਮਣੇ।
ਉੱਪਰ ਤਾਂ ਹੋਣਾ ਵੀ ਪ੍ਰੈਸ਼ਰ ਸਿੱਧਾ ਥੱਲੇ ਛੇਤੀ ਆਵੇ, ਤਾਂ ਉੱਪਰ ਬਣਾਇਆ ਇਹ।
ਸਹੀ ਸੋਚ ਕੇ ਬਣਾਇਆ ਬਹੁਤ।
ਸਹੀ ਗੱਲ ਨਹੀਂ, ਬੇਸਮੈਂਟ 'ਚ ਬਣਾ ਦਿੰਦੇ ਕਈ, ਉਹਦੇ ਲਈ ਲਾਣੇ ਪੈਂਦੇ ਪੰਪ ਫਿਰ ਸਪੈਸ਼ਲ, ਬਟ ਇਹਨਾਂ ਨੇ ਬਣਾਤਾ ਉੱਪਰ ਤਾਂ ਕਿ ਕੋਈ ਲੋੜ ਨਾ ਪਵੇ। ਕਿੱਥੇ ਪਹੁੰਚ ਗਏ ਜੀ ਅੱਜ?
ਆਪਾਂ ਸੀਪੀ ਮਾਲ ਪਹੁੰਚ ਗਏ, CP67।
ਤੇ ਨਹੀਂ, CP67 ਬਾਰੇ ਕੁਝ ਕਹਿਣਾ ਚਾਹੋਗੇ?
ਬਹੁਤ ਵਧੀਆ ਯਾਰ ਮਾਲ ਹੈ ਇੱਥੇ। ਜਿਵੇਂ ਹੁਣ ਤਿਉਹਾਰ ਆਉਂਦੇ ਆ, ਉਹਦੇ ਹਿਸਾਬ ਨਾਲ ਥੀਮ ਚੇਂਜ ਕਰਦੇ ਆ ਇਹ। ਕਰੋੜਾਂ ਰੁਪਏ ਇਨਵੈਸਟ ਕਰਦੇ ਆ ਸਿਰਫ ਆਪਣੇ ਲਈ, ਕਿਉਂਕਿ ਦੇਖੋ ਹੁਣ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ ਜਾਂ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹੈ, ਆਪਣੇ ਮੋਹਾਲੀ ਦੇ ਵਿੱਚ ਬਹੁਤ ਕੁਛ ਆ ਗਿਆ।
ਬਹੁਤ ਕੁਛ ਆ ਗਿਆ।
ਸੋ ਇੰਜੋਏ ਕਰਨ ਲਈ ਆਪਣੀ ਫੈਮਿਲੀ ਨਾਲ ਇੱਥੇ ਬਣਾਇਆ ਗਿਆ ਮਾਲ, ਤਾਂ ਇੱਥੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਅਸੀਂ ਵੀ ਅੱਜ ਫ੍ਰੀ ਸੀ ਤੇ ਭਾਜੀ ਨਾਲ ਮੈਂ ਕਿਹਾ ਚਲੋ ਆਪਾਂ ਘੁੰਮਣ ਚੱਲਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ, ਆਉਣ ਵਾਲੇ ਬਲੌਗ ਵੀ ਬੜੇ ਘੈਂਟ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪਿਆਰੇ ਪਿਆਰੇ ਕਮੈਂਟ ਕਰੋ।
ਆਫਰ ਨਾ ਭੁੱਲਿਓ।
ਹਾਂ,
ਉਹ ਤੁਹਾਡੇ ਨਾਲ ਫਿਕਸ ਹੈ।
ਸਹੀ ਗੱਲ ਹੈ ਜੀ। ਇਹ ਹੈਗਾ ਮੋਹਾਲੀ ਦੇ ਵਿੱਚ CP67 67 sector ਦੇ ਵਿੱਚ ਬਹੁਤ ਵੱਡਾ ਮਾਲ ਹੈ ਤੇ ਕਾਫੀ ਲਗਜ਼ਰੀ। ਥੱਲੇ ਤੋਂ ਤੁਸੀਂ ਪੂਰਾ ਦੇਖ ਹੀ ਲਿਆ ਇਹਨੂੰ ਜੀ ਜਦੋਂ ਅਸੀਂ ਐਂਟਰ ਹੋਏ ਆ। ਕਿਵੇਂ ਥੀਮ ਦੀ ਗੱਲ ਕਰੀ ਚੰਨੀ ਨੇ ਵੀ ਜਿੰਨੇ ਥੀਮ ਹੈ ਬਦਲਦੇ ਆ, ਹਰੇਕ ਵਾਰ ਨਵਾਂ ਸਿਸਟਮ ਹੁੰਦਾ ਇੱਥੇ। ਬਾਕੀ ਸਾਡੀ ਟੀਮ ਵੀ ਆ ਗਈ ਸੁਸੂ ਕਰਕੇ।
ਬਾਕੀ ਮੈਂ ਮਾਲ ਦੀ ਥੀਮ ਨਾਲ ਮੈਚ ਕਰਕੇ ਆਈ ਹਾਂ।
ਇਹਦਾ ਸੇਮ ਹੋਈ ਟ੍ਰੈਂਡ ਹੈ।
ਚਲੋ ਜੀ ਹੁਣ ਅੱਗੇ ਵਧੀਏ, ਕਹਾਣੀ ਚ ਅੱਗੇ ਵਧਦੇ ਹਾਂ।
ਹੋ ਗਏ ਹਲਕੇ? ਹਲਕੇ ਹੋ ਗਏ?
ਹਾਂਜੀ ਹਾਂਜੀ, ਪੂਰੇ ਹਲਕੇ ਤਾਂ ਮਤਲਬ ਹੁਣ ਲੋਕ ਐ ਨਾ ਸਮਝ ਲੈਣਾ ਵੀ ਕੁਝ ਹੋਰ।
ਨਹੀਂ ਨਹੀਂ ਨਹੀਂ, ਦੂਆ ਹਲਕਾ
ਵਾਸ਼ਰੂਮ
ਦੋ ਨੰਬਰ ਨਾ ਸਮਝਿਓ,
ਵਾਸ਼ਰੂਮ, ਵਾਸ਼ਰੂਮ ਕਰਕੇ
ਵਾਸ਼ਰੂਮ ਕਰਕੇ ਆਏ।
ਜੇ ਸਮਝ ਵੀ ਲੈਣਗੇ ਫਿਰ ਕੀ ਹੋਊਗਾ?
ਸਾਰੇ।
ਉਹ ਵੀ ਉਹੀ ਹੈ, ਨੈਚੁਰਲ ਹੈ, ਇਹ ਵੀ ਨੈਚੁਰਲ ਹੈ।
ਸਹੀ ਗੱਲ ਹੈ ਜੀ, ਹਰੇਕ ਦੀ ਲੋੜ ਹੈ। ਹੈ
ਕੈਮਰਾਮੈਨ ਕਿੱਥੇ ਗਿਆ ਆਪਣਾ?
ਪਤਾ ਨਹੀਂ ਆ ਨਾ।
ਅੱਛਾ, ਪਿੱਛੇ ਛੱਡਿਆ ਤਾਂ ਪਰ ਇਹਨਾਂ ਦਾ ਐਂ ਹੈ ਨਾ, ਇਹ ਨਾ ਜਦ ਦਿਲ ਕਰਦਾ ਚੱਕ ਦਿੰਦੇ ਆ, ਇਹ ਮਿੰਟ ਲਾਉਂਦੇ ਆ।
ਦੇਖੋ ਜੀ ਆਫ ਰੋਡਿੰਗ,
ਇੱਥੇ ਆਪ ਤਾਂ ਇਹਨਾਂ ਨੇ ਮਹੀਨਾ ਕੁ ਰੱਖਣਾ ਬਸ।
ਇਹ ਪੈਸੇ ਲੈਂਦੇ ਨੇ ਇਹਦੇ ਤਾਂ ਪਰ ਘੰਟੇ ਦੇ ਹਿਸਾਬ ਨਾਲ ਮੈਨੂੰ ਲੱਗਦਾ।
ਇਸੇ ਚਲਾਉਣ ਦੇ
ਹਾਂ, ਹੋਰ ਕਿਆ, ਤਾਂ ਹੀ ਹੈ ਐਨੀ ਜਗ੍ਹਾ ਜਿਹੜੀ ਇਹਨਾਂ ਨੇ ਹੋਲਡ ਕੀਤੀ ਹੈ।
ਰਿਮੋਟ ਨੂੰ।
ਕਿਆ ਕਹਿਣਾ ਚਾਹੋਗੇ ਇਹਦੇ ਬਾਰੇ ਹੀਰੇ?
ਜਾਂ ਤਾਂ ਬੱਚਿਆਂ ਨੂੰ ਕੋਈ ਸਵਾਰੀ ਮਿਲ ਰਹੀ ਹੋਵੇ, ਪਰ ਨਿਆਣੇ ਤਾਂ ਐਂ ਖੁਸ਼ ਹੋ ਜਾਂਦੇ ਆ।
ਇਹਦੇ ਬਾਰੇ ਡੈਜ਼ਰਟ ਸਫਾਰੀ, ਜਿਵੇਂ ਦੁਬਈ ਚ ਤੀ ਡੈਜ਼ਰਟ ਸਫਾਰੀ।
ਵਧੀਆ ਇੰਜੋਇਮੈਂਟ ਲਈ ਵਧੀਆ ਚੀਜ਼ ਹੈ ਜੀ। ਨਾ ਘੈਂਟ ਹੈ, ਹਰ ਚੀਜ਼ ਦਾ ਆਪਣਾ ਆਪਣਾ ਅਲੱਗ ਸਵਾਦ ਹੈ ਜੀ, ਇਹਦਾ ਅਲੱਗ ਸਵਾਦ ਹੈ।
ਲੋ ਜੀ, ਚੰਨੀ ਦੇ ਵਿੱਚ ਨਹੀਂ ਤੁਹਾਡੇ ਕਿਆ ਵਿਚਾਰਾਂ ਇਹਦੇ ਬਾਰੇ ਜਿਹੜੀ ਥੱਲੇ ਚੱਲ ਰਿਹਾ ਪ੍ਰੋਗਰਾਮ ਨਿਆਣਿਆਂ ਵਾਲਾ?
ਵਧੀਆ, ਠੀਕ ਹੈ। ਲਾਈਫ ਦੇ ਵਿੱਚ ਇੰਜੋਏ ਕਰੋ, ਰੱਬ ਨੇ ਇੱਕ ਲਾਈਫ ਦਿੱਤੀ ਆ, ਹਰ ਹਰ ਤਰ੍ਹਾਂ ਦਾ ਫਲੇਵਰ ਟੇਸਟ ਕਰੋ, ਜੋ ਜੋ ਮਿਲਦਾ ਏ ਜ਼ਿੰਦਗੀ ਦੇ ਵਿੱਚ। ਮਰੋ ਮਰੋ ਨਾ ਕਰੋ, ਬਸ ਖੁਸ਼ ਰਹੋ।
ਕੀ ਬਾਤ ਹੈ, ਦੇਖੋ ਜੀ, ਇਹਦੇ ਉੱਤੇ ਟਿੱਪਣੀ ਹੋ ਰਹੀ ਆ, ਬੱਚੇ ਛੱਡੇ ਵੇ ਨਾ।
ਇਹ ਸਭ ਤੋਂ ਵਧੀਆ ਚੀਜ਼ ਇਸ ਲਈ ਵੀ ਹੈ, ਜਿਹੜੇ ਪੇਰੈਂਟਸ ਬੱਚਿਆਂ ਨੂੰ ਨਾਲ ਲੈ ਕੇ ਆਂਦੇ, ਇਹ ਸਭ ਤੋਂ ਵਧੀਆ ਚੀਜ਼ ਇਸ ਲਈ ਵੀ ਹੈ, ਜਿਹੜੇ ਬੱਚੇ ਪੇਰੈਂਟਸ ਬੱਚਿਆਂ ਨੂੰ ਲਿਆਂਦੇ ਆ ਨਾਲ, ਉਹ ਵੀ ਆਪਣਾ ਥੋੜਾ ਮਾਈਂਡ ਫ੍ਰੀ ਹੋ ਕੇ ਇੱਧਰ ਉੱਧਰ ਘੁੰਮ ਸਕਦੇ, ਬੱਚਿਆਂ ਨੂੰ ਪਲੇ ਲਈ ਛੱਡ ਕੇ।
ਕਿਵੇਂ
ਭਾਈ ਸਭ ਕੁਝ ਪੈਸੇ ਵਾਲੇ ਹੈ, ਉਸ ਹਿਸਾਬ ਨਾਲ ਇਨਵੈਸਟਮੈਂਟ ਵੀ ਕਰਦੇ ਆ।
ਯਾਰ, ਇੰਨੀ ਜਗ੍ਹਾ ਜਿਹੜੀ ਦਈ ਹੈ।
ਇਹ ਤੇ ਬਹੁਤ ਖਰਚਾ ਹੋਇਆ ਵਾ, ਘੱਟੋ ਘੱਟ
ਆ ਟਾਈਆਂ ਅੱਜ ਲਾਈਆਂ ਇਹਨਾਂ ਨੇ, 15 ਦਿਨ ਚ ਚੇਂਜ ਕਰ ਦੇਣੀ ਆ।
ਇਹ ਕਰੋੜਾਂ ਰੁਪਏ ਦਾ ਉਹ ਹੈ ਸਿਸਟਮ, ਜਿਵੇਂ ਆ ਸਜਾਵਟ ਕਰੀਏ ਨਾ, ਕਰੋੜਾਂ ਰੁਪਈਆ ਲੱਗਦਾ। ਤੁਹਾਡੇ ਲਈ ਮਾਲ ਵਾਲੇ ਕਰਦੇ ਆ, ਸੋ ਚੱਕਿਆ ਕਰੋ ਫਾਇਦਾ ਤੁਸੀਂ ਵੀ, ਘੁੰਮਿਆ ਫਿਰਿਆ ਕਰੋ।
ਹਾਂ ਲੋ ਜੀ, ਆ ਸਾਡੇ ਕੈਮਰਾ ਵੀਰ ਸਾਡੇ ਛੋਟੇ
ਸਨੋ ਹੋ ਰਹੀ ਹੈ।
ਇਹ ਜਿਹੀਆਂ ਚੀਜ਼ਾਂ ਜ਼ੂਮ ਕਰਕੇ ਦਿਖਾ।
ਓਏ ਮਿਲੇ ਸਗੋ ਜਿੱਥੇ ਪੈਂਦੀ ਐ ਸਨੋ।
ਹੋਰ ਕਿੱਥੇ ਬਣਿਆ ਵਾ
ਪੂਰਾ ਜੀ ਪੂਰਾ।
ਓਏ ਦੀ ਠੀਕ ਜੀ,
ਉਹ ਤਾਂ ਦੇਖਣਾ ਨਾ ਆਪਾਂ ਜਿਹਦੇ ਕਰਕੇ ਆਏ ਆ ਉਰੇ।
ਓਕੇ।
ਥੱਲੇ ਆਓ,
ਵੀਡੀਓ ਬਣਾ ਰਹੇ ਤਾਂ ਹਟਦੇ ਨਹੀਂ, ਅੱਜ ਵੀਡੀਓ ਬਣਾ ਕੇ ਹਟੂਗਾ।
ਆਪਾਂ ਵੀ ਕਿੱਦੀ ਰੀਲ ਬਣਾਣੀ ਯਾਰ ਉਰੇ।
ਬੋਲੋ ਫਿਰ ਕੁਛ, ਕਿਵੇਂ ਦਾ ਲੱਗਿਆ ਫਿਰ ਅੱਜ ਆ ਕੇ?
ਕਿਆ ਬੋਲੀ ਆ ਹੁਣ ਹੀਰਾ ਦੱਸੂਗਾ।
ਬਹੁਤ ਵਧੀਆ ਲੱਗਿਆ ਜੀ ਬਾਈ ਨਾਲ ਅਸੀਂ ਜਦ ਵੀ ਟਾਈਮ ਸਪੈਂਡ ਕਰਦੇ ਆ ਨਾ, ਨਜ਼ਾਰੇ ਹੀ ਲੈਂਦੇ ਪੂਰੇ।
ਹਲੇ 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 ਸਾਡਾ ਲੱਗਿਆ ਨਹੀਂ ਹੈ, ਜਦ ਲੱਗ ਜੂਗਾ ਫਿਰ ਸਾਨੂੰ ਹੋਰ ਵਧੀਆ ਲੱਗੂਗਾ।
ਨਾ ਦਿਲ ਲੱਗਿਆ ਬਾਈ ਸਾਡਾ, ਹੋਰ ਕਿਆ ਲਾਉਣਾ।
ਨਹੀਂ ਨਹੀਂ ਕਹਿਣਾ ਨਾ, ਜਿਹੜੀ ਗੱਲ ਸੱਚ ਆ, ਹੁਣ ਟਾਈਮ ਦਾ ਵੀ ਦੇਖਣਾ, ਠੰਡ ਹੈ ਬਈ ਬਹੁਤ।
ਹਾਂ, ਸਹੀ ਗੱਲ ਹੈ।
ਦਸੰਬਰ ਦਾ ਮਹੀਨਾ, ਕਿੰਨੀ ਤਰੀਕ ਹੈ ਅੱਜ?
16 ਦਸੰਬਰ।
16 ਦਸੰਬਰ ਦੇਖ ਲਓ ਜੀ। ਇਸ ਕਰਕੇ ਅਸੀਂ ਸਾਡਾ ਹਲੇ ਲੱਗਿਆ ਨਹੀਂ, ਤਾਂ ਹੀ ਸਾਡਾ ਦਿਲ ਲੱਗਿਆ ਵਾ ਥੋੜਾ ਜਿਹਾ, ਹੋਰ ਦਿਲ ਲੱਗੂਗਾ ਹਲੇ।
ਦਿਲ ਲਾਓ ਸਾਰੇ, ਦਿਲ ਲਾ ਕੇ ਫਾਇਦਾ। ਦਿਲ ਦੀ ਜਗ੍ਹਾ ਕੁਝ ਹੋਰ ਭਰ ਲਓ।
ਮੂੰਹ ਚ ਵਾੜ ਦੇ ਕੈਮਰਾ।
ਸੱਚੀ ਬੈਠ ਦੋ, ਤੂੰ ਆਪ ਹੀ ਤਾਂ ਕਿਹਾ ਸੀ।
ਤੁਸੀਂ ਨਹੀਂ ਸੁਧਰੀ ਆ, ਹੁਣ ਚੋਰੀਆਂ ਕਰਨੇ ਲੱਗ ਗਿਆ।